ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਗੁਰੂ ਜੀ ਦਾ ਖੰਡੂਰ ਛੱਡਣਾ। ਬਾਬਾ ਬੁੱਢਾ ਜੀ ਤੇ ਸਿੱਖਾਂ ਨੇ ਭਾਵੇਂ ਵਿਰੋਧਤਾ ਕੀਤੀ ਕਿ ਜੱਟਾਂ ਦੇ ਆਖੇ ਲੱਗ ਕੇ ਆਪਣਾ ਡੇਰਾ ਨਹੀਂ ਛੱਡਣਾ ਚਾਹੀਦਾ, ਫਿਰ ਵੀ ਗੁਰੂ ਜੀ ਖੰਡੂਰ ਨੂੰ ਛੱਡ ਕੇ ਖੰਡੂਰ ਦੀ ਜੂਹ ਵਿੱਚ ਜਾ ਬੈਠੇ। ਨਾਥ ਦੇ ਭੜਕਾਏ ਹੋਏ ਜੱਟਾਂ ਨੇ ਉੱਥੇ ਵੀ ਨਾ ਬੈਠਣ ਦਿੱਤਾ, ਸਗੋਂ ਮੰਦੇ ਬੋਲ ਬੋਲੇ। ਗੁਰੂ ਜੀ ਉੱਥੋਂ ਉੱਠ ਕੇ ਸੱਤ ਕੋਹ ਦੂਰ ਪਿੰਡ ਰਜਾਂਦੇ ਖਾਂ ਦੇ ਟਿੱਬੇ ਉੱਪਰ ਜਾ ਬੈਠੇ। ਗੁਰੂ ਜੀ ਦੇ ਸਿੱਖਾਂ ਨੇ ਪਿੱਛਾ ਨਹੀਂ ਛੱਡਿਆ, ਉਹ ਗੁਰੂ ਜੀ ਦੇ ਪਿੱਛੇ ਹੀ ਤੁਰ ਪਏ ਗਏ। ਰਜਾਂਦੇ ਖਾਂ ਦੇ ਹੋਰ ਹੋਰ ਚੁਗਿਰਦੇ ਦੇ ਪਿੰਡਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਜੀ ਟਿੱਬੇ ਉੱਤੇ ਆ ਬੈਠੇ ਹਨ, ਤਾਂ ਲੋਕ ਵਹੀਰਾਂ ਘੱਤ ਕੇ ਦਰਸ਼ਨਾਂ ਨੂੰ ਆਏ। ਜਿੱਥੇ ਥਾਂ ਗੁਰੂ ਜੀ ਦੀ ਜੀ ਜਾ ਬੈਠਣ, ਉਹ ਹੀ ਖਾਨ ਥਾਨ ਪਵਿੱਤਰ ਅਤੇ ਪੂਜਨੀਕ ਹੋ ਜਾਂਦਾ ਹੈ। ਦੋਹਾਂ ਦੋ ਦਿਨਾਂ ਵਿੱਚ ਹੀ ਰੌਣਕ ਹੋ ਗਈ। ਉਸੇ ਵੇਲੇ ਸਿੱਖਾਂ ਨੇ ਛੱਪਰ ਪਾ ਦਿੱਤਾ, ਲੰਗਰ ਵਾਸਤੇ ਰਾਸ਼ਨ ਆ ਗਿਆ, ਦੇਗਾਂ ਦੇਗਾਂ ਪੱਕਣ ਲੱਗੀਆਂ, ਦੁੱਧ ਘਿਓ ਅਤੇ ਆਟੇ ਦੀ ਕਮੀ ਨਾ ਰਹੀ। ਰਬਾਬੀ ਕੀਰਤਨ ਕਰਨ ਲੱਗੇ। ਖੰਡੂਰ ਸਾਹਿਬ ਦੇ ਛੱਡਣ 'ਤੇ ਜੱਟਾਂ ਦੀ ਕਠੋਰਤਾ ਦਾ ਗੁਰੂ ਜੀ ਦੀ ਨਿਰ ਨਿਰਵੈਰਤਾ ਨੇ ਪਵਿੱਤਰ ਆਤਮਾ ਉੱਤੇ ਕੁਝ ਅਸਰ ਨਹੀਂ ਹੋਇਆ। ਉਹ ਲੋਕਾਂ ਦਾ ਤਾਂ ਗੁਰੂ ਜੀ ਦੇ ਲੋਕਾਂ ਦਾ ਅਤੇ ਜੀਵਾਂ ਦਾ ਭਲਾ ਚਾਹੁੰਦੇ ਸਨ। ਦਇਆਵਾਨ, ਦਿਆਲੂ ਅਤੇ ਕਿਰਪਾਲੂ ਸਨ। ਗੁਰੂ ਜੀ ਦੇ ਸੁਭਾਅ ਦਾ ਇਹ ਵੱਡਾ ਗੁਣ ਸੀ ਕਿ ਕਿਸੇ ਜੀਵ ਨੂੰ ਦੁਖੀ ਨਹੀਂ ਸਨ ਦੇਖ ਸਕਦੇ। ਅਗਲੇ ਦੇ ਸੁੱਖ ਨੂੰ ਅਮਰ ਰੱਖਣ ਵਾਸਤੇ ਆਪਣੇ ਤਨ ਟਿੱਬੇ ਉੱਤੇ ਕਹਿਰ ਦੀ ਗਰਮੀ ਪੈਂਦੀ ਸੀ। ਆਪਣੇ ਤਨ ਉੱਤੇ ਕਸ਼ਟ ਝੱਲਣ ਨੂੰ ਤਿਆਰ ਰਹਿੰਦੇ ਸਨ। ਗਰਮੀ ਦੇ ਦਿਨ ਸਨ, ਰੇਤਲੇ ਟਿੱਬੇ ਉੱਤੇ ਕਹਿਰ ਦੀ ਗਰਮੀ ਪੈਂਦੀ ਸੀ, ਪਰ ਕੋਈ ਪਰਵਾਹ ਨਾ ਕੀਤੀ। ਗਰਮੀ ਵਿੱਚ ਹੀ ਬੈਠੇ ਹੋਏ ਕਰਤਾਰ ਦਾ ਭਜਨ ਕਰਦੇ ਹੋਏ ਸ਼ੀਤਲਤਾ ਨੂੰ ਪ੍ਰਾਪਤ ਕਰਦੇ ਰਹੇ। ਰਾਤ ਦਿਨ ਸੰਗਤ ਹੋਣ ਲੱਗ ਹੋਣ ਲੱਗਾ, ਸਤਸੰਗ ਹੋਣ ਲੱਗਾ।
ਗੁਰੂ ਜੀ ਦੇ ਉੱਤੇ ਜਾਣ ਦੇ ਕਾਰਨ ਉੱਥੇ ਜਾਣ ਦੇ ਕਾਰਨ ਪਰਦੇਸੀਆਂ ਸਿੱਖਾਂ ਨੂੰ ਬਹੁਤ ਕਸ਼ਟ ਉਠਾਉਣਾ ਪੈਂਦਾ। ਖੰਡੂਰ ਸਾਹਿਬ ਜਾਂਦੇ, ਉੱਥੇ ਧਰਮਸ਼ਾਲਾ ਖਾਲੀ ਦੇਖ ਕੇ ਪੁੱਛਦੇ ਪੁਛਾਉਂਦੇ ਹੋਏ ਟਿੱਬੇ 'ਤੇ ਪਹੁੰਚਦੇ। ਕਈਆਂ ਨੂੰ ਖਡੂਰ ਵਾਸੀਆਂ ਨੇ 'ਤੇ ਗੁੱਸਾ ਆਉਂਦਾ। ਉਹ ਉਹਨਾਂ ਨਾਲ ਲੜਨ ਮਰਨ ਵਾਸਤੇ ਤਿਆਰ ਰਹਿੰਦੇ, ਪਰ ਗੁਰੂ ਜੀ ਹਰੇਕ ਗਰਮ ਹੋਏ ਸੇਵਕ ਨੂੰ ਉਪਦੇਸ਼ ਨਾਲ ਸੀਤਲ ਕਰ ਲੈਂਦੇ। ਗੁਰੂ ਜੀ ਆਖਦੇ, ਇਹ ਸਭ ਕੁਝ ਕਰਤਾਰ ਦੀ ਇੱਛਾ ਨਾਲ ਹੋ ਰਿਹਾ ਹੈ। ਸ਼ਾਇਦ ਇਸ ਵਿੱਚ ਗੁਰੂ ਘਰ ਤੇ ਗੁਰੂ ਸਿੱਖਾਂ ਦਾ ਭਲਾ ਹੈ। ਅੰਤਰਜਾਮੀ ਕੁਝ ਜਾਣਦੇ ਹੋਏ ਵੀ ਕੁਝ ਪ੍ਰਗਟ ਨਹੀਂ ਸਨ ਕਰਦੇ। ਸ਼ਿਵਨਾਥ ਤਪੇ ਦੀ ਮੌਤ ਤੇ ਮੀਂਹ ਦਾ ਵਰ੍ਹਨਾ। ਭਾਈ ਅਮਰਦਾਸ ਜੀ ਪਿੱਛੋਂ ਗੁਰੂ ਬਣੇ। ਗੁਰੂ ਜੀ ਦੇ ਅਨੰਨ ਭਗਤਾਂ ਤੇ ਸਿਦਕੀ ਸਿੱਖ ਸਨ। ਉਹ ਆਪਣੇ ਪਿੰਡ ਮਾਰਸ਼ਕਿਆਂ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਆਪ ਸਿੱਧੇ ਧਰਮਸ਼ਾਲਾ ਗੁਰੂ ਜੀ ਦੇ ਡੇਰੇ ਪੁੱਜੇ। ਅੱਗੇ ਕੀ ਦੇਖਦੇ ਹਨ, ਇਹ ਧਰਮਸ਼ਾਲਾ ਖਾਲੀ ਭਾਂ ਭਾਂ ਕਰਦੀ ਹੈ। ਨਾ ਗੁਰੂ ਜੀ ਹਨ, ਨਾ ਕੋਈ ਸਿੱਖ ਸੇਵਕ। ਕੋਈ ਬਰਤਨ ਨਹੀਂ ਦਿਸਦਾ। ਗੁਰੂ ਕੇ ਲੰਗਰਾਂ ਦੇ ਚੁੱਲ੍ਹੇ ਢੱਠੇ ਤੇ ਠੰਡੇ ਹੋਏ ਪਏ ਹਨ। ਉਹ ਸੁੰਨਤਾ ਨੂੰ ਦੇਖ ਕੇ ਭਾਈ ਜੀ ਪਿੰਡ ਦੇ ਸਿੱਖਾਂ ਦੇ ਘਰ ਪਹੁੰਚੇ। ਉਹਨਾਂ ਕੋਲੋਂ ਪੁੱਛਿਆ, ਗੁਰੂ ਜੀ ਕਿੱਥੇ ਹਨ? ਜਿਸ ਸਿੱਖ ਨੂੰ ਪੁੱਛਿਆ, ਉਸ ਨੇ ਰੋ ਰੋ ਕੇ ਸ਼ਿਵਨਾਥ ਤਪੇ ਤੇ ਜੱਟਾਂ ਦੇ ਮੀਂਹ ਮੰਗਣ ਦੇ ਸਾਰੇ ਹਾਲ ਨੂੰ ਬਿਆਨ ਕਰ ਦਿੱਤਾ। ਇਹ ਸੁਣ ਕੇ ਦੇ ਸਾਰ ਭਾਈ ਅਮਰਦਾਸ ਜੀ ਗੁੱਸੇ ਵਿੱਚ ਆ ਗਏ। ਉਹ ਗੁਰੂ ਨਿੰਦਕਾਂ ਨੂੰ ਬਹੁਤ ਬੁਰਾ ਸਮਝਦੇ ਸਨ। ਉਸ ਵੇਲੇ ਸਾਰੇ ਪਿੰਡ ਦਿਆਂ ਜੱਟਾਂ ਨੂੰ ਇਕੱਠਿਆਂ ਕੀਤਾ ਤੇ ਪੁੱਛਿਆ, ਨਗਰ ਵਾਸੀਓ, ਤੁਸਾਂ ਗੁਰੂ ਜੀ ਨੂੰ ਪਿੰਡੋਂ ਕੱਢ ਕੇ ਮਹਾਂਪਾਪ ਕੀਤਾ ਹੈ। ਇਸ ਪਾਪ ਦਾ ਫਲ ਤੁਸਾਂ ਨੂੰ ਜ਼ਰੂਰ ਭੁਗਤਣਾ ਪਵੇਗਾ। ਗੁਰੂ ਜੀ ਨੂੰ ਪਿੰਡੋਂ ਗਿਆਂ ਅੱਜ ਦਸ ਦਿਨ ਹੋ ਗਏ ਹਨ। ਸੁਣਿਆ ਹੈ ਕਿ ਤਪੇ ਨੇ ਅੱਠਾਂ ਪਹਿਰਾਂ ਦੀ ਮੋਹਲਤ ਲਈ ਸੀ। ਹੁਣ ਮੈਨੂੰ ਦੱਸੋ, ਦਸਾਂ ਦਿਨਾਂ ਦੇ ਅੰਦਰ ਮੀਂਹ ਕਿਉਂ ਨਹੀਂ ਵਰ੍ਹਿਆ? ਉਸ ਦੀ ਯੋਗ ਸ਼ਕਤੀ ਕਿੱਧਰ ਗਈ? ਉਸ ਨੇ ਝੂਠ ਨਹੀਂ ਬੋਲਿਆ। ਮੂਰਖ ਲੋਕੋ, ਸੰਤ ਸਾਧਾਂ ਨੂੰ ਸਤਾ ਕੇ ਕੋਈ ਸੁੱਖ ਪਾ ਸਕਦਾ ਵਾ? ਕਦੀ ਨਹੀਂ। ਮੀਂਹ ਹੁਣ ਵਰ੍ਹਾ ਸਕਦਾ ਹਾਂ ਸਕਦਾ, ਜੇ ਤੁਸੀਂ ਮੇਰੇ ਆਖੇ ਲੱਗੋ ਤਾਂ। ਸਾਰੇ ਜੱਟ ਜੋ ਭਾਈ ਅਮਰਦਾਸ ਜੀ ਦੀਆਂ ਸੱਚੀਆਂ ਗੱਲਾਂ ਸੁਣ ਕੇ ਸ਼ਰਮਿੰਦੇ ਹੋ ਗਏ ਸਨ ਤੇ ਉਹਨਾਂ ਦੇ ਸਿਰ ਨੀਵੇਂ ਹੋ ਗਏ ਸੀ। ਮੀਂਹ ਹੁਣ ਵਰ੍ਹ ਸਕਦਾ ਹੈ ਵਾਕ ਸੁਣ ਕੇ ਧਰਮ ਤਰਬਕੇ ਛੇਤੀ ਨਾਲ ਸਿਰ ਉੱਪਰ ਚੁੱਕ ਕੇ ਇੱਕ ਜ਼ਬਾਨ ਸਾਰਿਆਂ ਨੇ ਪੁੱਛਿਆ, "ਉਹ ਕਿਵੇਂ? ਛੇਤੀ ਦੱਸੋ, ਕਿਵੇਂ ਮੀਂਹ ਵਰ੍ਹ ਸਕਦਾ ਹੈ?" "ਮੀਂਹ ਇਸ ਤਰ੍ਹਾਂ ਵਰ੍ਹ ਸਕਦਾ ਹੈ।" ਬਾਬਾ ਅਮਰਦਾਸ ਜੀ ਬੋਲੇ, "ਸ਼ਿਵਨਾਭ ਤਪੇ ਨੂੰ ਆਸਣ ਤੋਂ ਉਠਾਲ ਕੇ ਖੇਤਾਂ ਵਿੱਚ ਲੈ ਚੱਲੋ। ਉਸ ਦੇ ਗਲ ਪੰਜਾਲੀ ਪਾਓ, ਦੂਸਰੇ ਬੰਨੇ ਅਲਕ ਬਹਿੜਕਾ ਜੋ ਦਿਓ। ਜਿੱਧਰ ਇਹ ਜੋੜੀ ਜਾਵੇਗੀ, ਉੱਧਰੇ ਹੀ ਮੀਂਹ ਵਰ੍ਹਦਾ ਜਾਵੇਗਾ।" ਸ਼ਿਵਨਾਭ ਨੇ ਇਸ ਤਰ੍ਹਾਂ ਕਰਨਾ ਮੰਨ ਲਿਆ। ਜੱਟ: ਅਸੀਂ ਆਪੇ ਮਨਾ ਲਵਾਂਗੇ। ਜੇ ਗਲੀਂ ਨਾ ਮੰਨੇਗਾ ਤਾਂ ਝਾੜਾਂ ਨਾਲ ਸਹੀ ਮਨਾਵਾਂਗੇ ਜ਼ਰੂਰ। ਕਈਆਂ ਚਿਰਾਂ ਦਾ ਪਿੰਡ ਵਿੱਚ ਰਹਿੰਦਾ ਹੈ, ਪਿੰਡ ਨੂੰ ਲੁੱਟ ਕੇ ਖਾ ਲਿਆ ਸੂ। ਅਸਾਂ ਨੂੰ ਤਾਂ ਜੰਤਰਾਂ ਮੰਤਰਾਂ ਤੇ ਟੂਣਿਆਂ ਵਿੱਚ ਹੀ ਭਰਮਾ ਛੱਡਿਆ ਏ। ਲਾਰੇ ਲਾਈ ਆਉਂਦੇ ਏ, ਮੀਂਹ ਨਹੀਂ ਪੈਂਦਾ। ਕੱਲ੍ਹ ਵੀ ਮੰਤਰ ਪੜ੍ਹੀ ਜਾਂਦਾ ਸੀ, ਵੀਹ ਸੇਰ ਘਿਓ ਅੱਗ ਵਿੱਚ ਫੂਕ ਦਿੱਤਾ ਸੂ। ਭਾਈ ਅਮਰਦਾਸ: ਜਾਓ, ਜਿਵੇਂ ਮੈਂ ਆਖਿਆ ਹੈ ਤਿਵੇਂ ਕਰੋ। ਦੇਖੋ ਹੁਣੇ ਬਾਰਸ਼ ਵੀ ਹੋ ਜਾਂਦੀ ਹੈ ਕਿ ਨਹੀਂ। ਭਗਵਾਨ ਨੇ ਉਸ ਨੂੰ ਕਿਹਾ ਹੈ, ਆਪ ਪੰਜਾਲੀ ਗਲ ਪਵਾ। ਇਹ ਗੱਲ ਮੰਨਦਾ ਨਹੀਂ, ਐਵੇਂ ਟਾਲ-ਮਟੋਲ ਕਰਦਾ ਹੈ। ਪਾਣੀ ਜੱਟ ਕਿਸਾਨਾਂ ਦੀ ਜਾਨ ਹੁੰਦਾ ਹੈ। ਪਾਣੀ ਬਦਲੇ ਜੱਟ ਖੂਨ ਕਰਨ ਤੇ ਕੈਦਾਂ ਕੱਟਦਾ ਹੈ। ਜਦੋਂ ਹੀ ਖਹਿਰੇ ਜੱਟ ਨੇ ਸੁਣਿਆ, ਤਦੋਂ ਹੀ ਨਾਥਾਂ ਦੇ ਡੇਰੇ ਵੱਲ ਨੱਠ ਪਏ। ਜਾ ਨਾਥ ਨੂੰ ਘੇਰਿਆ। ਉਸ ਨੂੰ ਕਿਹਾ, "ਮਹਾਰਾਜ, ਆਪ ਖੇਤਾਂ ਵਿੱਚ ਚੱਲੋ ਤਾਂ ਮੀਂਹ ਵਰ੍ਹ ਸਕਦਾ ਹੈ। ਜ਼ਰੂਰ ਦਇਆ ਕਰੋ, ਹੁਣੇ ਚੱਲੋ।" ਸ਼ਿਵਨਾਭ ਨਾਥ ਇਹ ਸੁਣ ਕੇ ਡਰ ਗਿਆ। ਉਹ ਮਨ ਹੀ ਮਨ ਸੋਚਣ ਲੱਗਾ ਕਿ ਮੀਂਹ ਮੈਥੋਂ ਵਰਾਇਆ ਨਹੀਂ ਜਾ ਸਕੇਗਾ ਅਤੇ ਇਹ ਜੱਟ ਕਿਤੇ ਮੈਨੂੰ ਮਾਰ ਨਾ ਸੁੱਟਣ। ਸਿਰ ਉੱਤੇ ਡਿੱਗ ਰਹੇ ਭਾਰੀ ਪੱਥਰ ਨੂੰ ਟਾਲਣ ਵਾਸਤੇ ਉਸ ਨੇ ਕਿਹਾ, "ਕੱਲ੍ਹ ਸਵੇਰੇ ਮੀਂਹ ਵਰ੍ਹ ਪਵੇਗਾ। ਅੱਜ ਮੈਂ ਅਨੇਕਾਂ ਪ੍ਰਕਾਰ ਦੇ ਮੰਤਰ, ਦਮੜੇ ਤੇ ਹੋਰ ਵਸਤੂਆਂ ਭੇਟਾ ਕੀਤੀਆਂ। ਮੱਥਾ ਟੇਕ ਕੇ ਤੇ ਪੂਜਾ ਚੜ੍ਹਾ ਕੇ ਮੁਖੀਆਂ ਨੇ ਬੇਨਤੀ ਕੀਤੀ, "ਹੇ ਦਾਤਾ, ਨਗਰ ਵਾਸੀਆਂ ਦੀ ਭੁੱਲ ਨੂੰ ਬਖ਼ਸ਼ੋ।"
ਆਂਟੀ ਜੀ।
ਰਿਮੋਟ ਅਸੀਂ ਟੀਵੀ ਕਰਨਾ ਕੁਛ ਟੀਵੀ।
ਉਹਨੂੰ ਆਪਣੇ ਪਾਪੇ ਨੂੰ ਕਹਿ, ਲੈ ਜੂਗਾ ਦੇਖ ਕੇ।
ਆਂਟੀ, ਘੋੜੀ ਲੈ ਕੇ ਜਾਣੀ ਹੈ।
ਲੈ ਜਾ। ਮੱਥਾ ਟੇਕ ਕੇ, ਪੂਜਾ ਚੜ੍ਹਾ ਕੇ ਮੁਖੀਆਂ ਨੇ ਬੇਨਤੀ ਕੀਤੀ, "ਹੇ ਦਾਤਾ, ਨਗਰ ਵਾਸੀਆਂ ਦੀ ਭੁੱਲ ਨੂੰ ਬਖ਼ਸ਼ੋ। ਅਸੀਂ ਪਾਪੀ ਮੂਰਖ ਅਸਾਂ ਨਾਥ ਦੇ ਆਖੇ ਲੱਗ ਕੇ ਆਪ ਦਾ ਨਿਰਾਦਰ ਕੀਤਾ। ਉਹ ਤਪਾ ਮਰ ਗਿਆ। ਉਸ ਦੇ ਮਰਨ ਤੋਂ ਔੜ ਖ਼ਤਮ ਹੋ ਗਈ। ਸ਼ਾਇਦ ਔੜ ਇਸ ਵਾਸਤੇ ਲੱਗੀ ਸੀ ਕਿ ਤਪਾ ਅਸਾਂ ਮੂਰਖਾਂ ਕੋਲੋਂ ਆਪ ਦੀ ਨਿੰਦਿਆ ਪੜ੍ਹੇ ਤੇ ਯੋਗ ਸਾਧਨ ਕੀਤੇ। ਕੱਲ੍ਹ ਮੈਂ ਇੱਕ ਆਸ ਆਸਣ ਕਰਾਂਗਾ, ਉਸ ਆਸਣ ਦੇ ਕਾਰਨ ਸਮੇਂ ਝੱਟ ਪੱਟ ਮੀਂਹ ਵਰ੍ਹ ਪਵੇਗਾ। ਜੱਟ: ਉਹ ਆਸਣ ਹੁਣੇ ਕਰੋ, ਅੱਜ ਤੇ ਕੱਲ੍ਹ ਵਿੱਚ ਕੀ ਫ਼ਰਕ ਹੈ? ਸਾਹਿਬ ਨਾਥ: ਅੱਜ ਨਹੀਂ ਹੋ ਸਕਦਾ। ਜੱਟ: ਜੇ ਨਹੀਂ ਹੋ ਸਕਦਾ ਤਾਂ ਅਸਾਂ ਨਾਲ ਬਾਹਰ ਚੱਲੋ। ਸਾਹਿਬ ਨਾਥ: ਦੇਖੋ, ਮੈਨੂੰ ਪਤਾ ਹੈ ਤੁਸੀਂ ਤੁਸਾਂ ਦੀ ਨੀਤੀ ਖੋਟੀ ਹੋ ਗਈ ਹੈ। ਮੈਂ ਆਪਣੇ ਯੋਗ ਬਲ ਨਾਲ ਹੁਣੇ ਸਾਰੇ ਨਗਰ ਨੂੰ ਭਸਮ ਕਰ ਦੇਵਾਂਗਾ। ਮੈਂ ਜੋਗੀ ਹਾਂ, ਮੈਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮਾਰਨ ਵਾਲੇ ਖ਼ੁਦਾ ਮਰ ਜਾਣਗੇ। ਜਾਓ, ਕੱਲ੍ਹ ਮੀਂਹ ਵਰ੍ਹ ਪਵੇਗਾ, ਮੇਰੀਆਂ ਅੱਖਾਂ ਅੱਗੋਂ ਦੂਰ ਹੋ ਜਾਓ। ਜੱਟ: ਆਪ ਨੂੰ ਕੌਣ ਮਾਰ ਰਿਹਾ ਹੈ? ਅਸਾਂ ਤਾਂ ਗਰੀਬ ਤੇ ਗ੍ਰਹਿਸਤੀ ਆਦਮੀ ਆਪ ਦੇ ਤਰਲੇ ਕੱਢ ਰਹੇ ਹਾਂ। ਕਿਸੇ ਨਾ ਕਿਸੇ ਢੰਗ ਨਾਲ ਮੀਂਹ ਵਰ ਜਾਵੇ। ਮਹਾਰਾਜ: ਚੱਲੋ ਸਾਡੇ ਨਾਲ। ਜੇ ਅਸਾਂ ਮਾਰਨਾ ਹੀ ਹੈ ਤਾਂ ਕੀ ਇੱਥੇ ਨਹੀਂ ਮਾਰ ਸਕਦੇ? ਇੱਥੇ ਕਿਸੇ ਨੇ ਹੱਥ ਫੜੇ ਹਨ? ਇੱਕ ਜੱਟ ਗੁੱਸੇ ਨਾਲ: ਛੱਡੋ ਯਾਰੋ, ਸਾਰੇ ਝੇੜੇ ਮਰੇ ਤਾਂ ਅਸੀਂ ਅੱਗੇ ਹੀ ਹਾਂ। ਜਦੋਂ ਮੀਂਹ ਨਹੀਂ ਵਰ੍ਹਿਆ ਤੇ ਮਾਮਲਾ ਡੰਗਰ ਤ੍ਰਿਹਾਇਆਂ ਮਰ ਮਰ ਰਿਹਾ ਹੈ। ਇਸ ਸਾਲ ਅੰਨ ਵੀ ਮੁੱਕ ਜਾਣਾ ਹੈ। ਸਾਧ ਨੂੰ ਬਾਹੋਂ ਫੜੋ ਤੇ ਖੇਤਾਂ ਵਿੱਚ ਲੈ ਚੱਲੋ। ਬਾਕੀ ਦੇ ਜੱਟ ਠੀਕ ਹੈ, ਠੀਕ ਹੈ ਆਖ ਕੇ ਰੌਲਾ ਪਾਉਣ ਲੱਗੇ। ਸਾਹਿਬ ਨਾਥ ਨੇ ਦੇਖਿਆ ਹੁਣ ਕੋਈ ਚਾਰਾ ਨਹੀਂ ਜਿਸ ਨਾਲ ਉਹ ਬਚ ਸਕੇ। ਜਿਨ੍ਹਾਂ ਮੂਰਖਾਂ ਨੂੰ ਉਸ ਨੇ ਟਪਲਾ ਲਾ ਕੇ ਆਪਣੇ ਵੱਸ ਕੀਤਾ ਸੀ, ਉਹ ਮੂਰਖ ਉਸ ਦੇ ਵਿਰੁੱਧ ਹੋ ਗਏ। ਕਿਸੇ ਵਾਸਤੇ ਟੋਏ ਪੁੱਟਦੇ ਨੂੰ ਆਪ ਅੰਨ੍ਹੀ ਖੱਡ ਵਿੱਚ ਡਿੱਗਣਾ ਪਿਆ। ਉਹ ਚੁੱਪਚਾਪ ਉੱਠ ਕੇ ਜੱਟਾਂ ਦੇ ਅੱਗੇ ਲੱਗ ਤੁਰਿਆ। ਉਸ ਦੇ ਪਿੱਛੇ ਪਿੰਡ ਦੇ ਸਾਰੇ ਵਸਨੀਕ ਸਨ। ਸਾਹਿਬ ਨਾਥ ਤਪੇ ਨੂੰ ਪਿੰਡੋਂ ਬਾਹਰਲੇ ਖੇਤ ਵਿੱਚ ਖੜ੍ਹਾ ਕੀਤਾ ਤੇ ਉਸ ਦੇ ਗਲ ਪੰਜਾਲੀ ਪਾ ਦਿੱਤੀ, ਨਾਲ ਇੱਕ ਅੱਲ੍ਹੜ ਵਹਿੜਕਾ ਜੋਤਾ। ਜਦੋਂ ਪੰਜਾਲੀ ਗਲ ਪਈ ਤਦੋਂ ਹੀ ਪਤਲੇ-ਪਤਲੇ ਬੱਦਲ ਹੋਏ। ਠੰਡੀ ਹਵਾ ਦਾ ਬੁੱਲਾ ਆਇਆ। ਜਦੋਂ ਵਹਿੜਕੇ ਦੇ ਨਾਲ ਅੱਗੇ ਹੋ ਕੇ ਤੁਰਿਆ ਤਾਂ ਸੱਚਮੁੱਚ ਹੀ ਮੀਂਹ ਵਰ੍ਹਨ ਲੱਗ ਪਿਆ। ਜਿੰਨੀ ਛੇਤੀ ਤੁਰਨਾ ਓਨਾ ਹੀ ਬਹੁਤ ਮੀਂਹ ਵਰ੍ਹੇ। ਜਿਸ ਪੈਲੀ ਵਿੱਚ ਲੈ ਜਾਣ, ਉੱਥੇ ਹੀ ਮੀਂਹ ਵਰ੍ਹੇ। ਮੀਂਹ ਵਸ ਵਰਸਦਾ ਦੇਖ ਕੇ ਇਸਤਰੀਆਂ, ਬੱਚੇ ਤੇ ਘਰਾਂ ਨੂੰ ਚਲੇ ਚੱਲੇ ਕਿ ਉਹ ਘਰ ਦਾ ਸਮਾਨ ਸੰਭਾਲਣ ਅਤੇ ਮਰਦ ਤਪੇ ਨੂੰ ਆਪਣੇ ਖੇਤ ਵਿੱਚ ਲੈ ਲੱਗੇ ਧੂਹੀ ਫਿਰਨ। ਉਹ ਥੱਕ ਕੇ ਡਿੱਗ ਪਿਆ ਤਾਂ ਲੱਤੋਂ ਧੂਹ ਉਤਰੀ, ਉਹਦੀ ਲੱਤ ਟੁੱਟ ਗਈ। ਇੱਕ ਜੱਟ ਨੇ ਲੱਤ ਲੈ ਕੇ ਦੂਸਰੇ ਪਾਸੇ ਨੱਠ ਉੱਠਿਆ। ਮੀਂਹ ਉੱਧਰ ਵਰ੍ਹਨ ਲੱਗਾ। ਫੇਰ ਕੀ ਸੀ, ਸਾਰੇ ਜੱਟਾਂ ਨੇ ਤਪੇ ਦਾ ਅੰਗ-ਅੰਗ ਕੱਟ ਲਿਆ ਤੇ ਨਗਰ ਦੇ ਚੁਗਿਰਦੇ ਸਭ ਖੇਤਾਂ ਵਿੱਚ ਲੈ ਕੇ ਫਿਰ ਨਿਕਲੇ। ਇੰਨਾ ਮੋਹਲੇ ਧਾਰ ਮੀਂਹ ਵਰ੍ਹਿਆ ਕਿ ਸਾਰੀ ਔੜ ਖ਼ਤਮ ਹੋ ਗਈ। ਚਾਰ ਚੁਫੇਰੇ ਨਗਰ 'ਤੇ ਪਾਣੀ ਹੀ ਪਾਣੀ ਹੋ ਗਿਆ। ਪਸ਼ੂ ਪੰਛੀ ਤੇ ਨਰ ਨਾਰੀ ਖੁਸ਼ੀ ਦੇ ਮੰਗਲ ਗਾਉਣ ਲੱਗੇ। ਗੁਰੂ ਜੀ ਦਾ ਵਾਪਸ ਖਡੂਰ ਆਉਣਾ। ਜਦੋਂ ਮੀਂਹ ਵਰ੍ਹ ਗਿਆ, ਖੇਤਾਂ ਵਿੱਚ ਪਾਣੀ ਹੀ ਪਾਣੀ ਖਲੋਤਾ ਹੋਇਆ ਨਜ਼ਰ ਆਉਣ ਲੱਗਾ ਤਾਂ ਖਹਿਰੇ ਜੱਟ ਤੇ ਕਿਸਾਨ ਬਹੁਤ ਖੁਸ਼ ਹੋਏ। ਉਹਨਾਂ ਦੀ ਖੁਸ਼ੀ ਨੂੰ ਅਨੁਭਵ ਕਰਦੇ ਬਾਬਾ ਅਮਰਦਾਸ ਜੀ ਨੇ ਸਭ ਨੂੰ ਇਕੱਠਿਆਂ ਕੀਤਾ ਤੇ ਆਖਿਆ, ਸੁਣੋ ਗੁਰਮੁਖੋ, ਤੁਸਾਂ ਨੂੰ ਪਾਣੀ ਦੀ ਘਾਟ ਦਾ ਦੁੱਖ ਸੀ, ਉਹ ਦੂਰ ਹੋ ਗਿਆ ਹੈ। ਇਸ ਵਾਸਤੇ ਹੁਣ ਚੱਲੋ, ਗੁਰੂ ਜੀ ਕੋਲੋਂ ਖਿਮਾ ਮੰਗੀਏ ਤੇ ਉਹਨਾਂ ਦੇ ਵਾਪਸ ਆਉਣ 'ਤੇ ਸਾਰੇ ਦੁੱਖ ਕਲੇਸ਼ ਮਿਟ ਜਾਣਗੇ। ਬਾਬਾ ਜੀ ਦੇ ਇਹ ਬਚਨ ਸੁਣ ਕੇ ਨਰ ਨਾਰੀ ਤੇ ਖੁਸ਼ੀ ਪ੍ਰਗਟ ਕੀਤੀ ਕਿ ਗੁਰੂ ਜੀ ਨੂੰ ਵਾਪਸ ਜ਼ਰੂਰ ਪਿੰਡ ਲਿਆਂਦਾ ਜਾਵੇ ਤੇ ਭੁੱਲ ਦੀ ਖਿਮਾ ਮੰਗੀ ਜਾਵੇ। ਬਾਬਾ ਅਮਰਦਾਸ ਜੀ ਅੱਗੇ ਲੱਗੇ, ਪਿੱਛੇ ਸਾਰੀ ਸੰਗਤ ਢੋਲਕੀ ਤੇ ਛੈਣੇ ਫੜ ਲਏ ਗੁਰੂ ਜੀ ਕੀ ਬਾਣੀ ਦਾ ਉਚਾਰਨ ਕਰਨ ਲੱਗੇ। ਸ਼ਬਦ ਕੀਰਤਨ ਕਰਦੇ ਹੋਏ ਉਸ ਸਥਾਨ ਉੱਤੇ ਪਹੁੰਚ ਗਏ ਜਿੱਥੇ ਗੁਰੂ ਜੀ ਦਾ ਡੇਰਾ ਸੀ। ਸੰਗਤਾਂ ਨੂੰ ਦੂਰੋਂ ਦੇਖ ਕੇ ਗੁਰੂ ਜੀ ਹੈਰਾਨ ਹੋਏ। ਫਿਰ ਬਾਬਾ ਅਮਰਦਾਸ ਜੀ ਨੂੰ ਦੇਖ ਕੇ ਅੰਤਰਜਾਮੀ ਸਭ ਕੁਝ ਜਾਣ ਗਏ ਕਿ ਸਾਹਿਬਨਾਥ ਨਾਲ ਕੀ ਭਾਣਾ ਵਰਤਿਆ ਹੈ। ਖਡੂਰ ਦੀ ਸੰਗਤ ਨੇ ਗੁਰੂ ਚਰਨਾਂ ਉੱਪਰ ਮੱਥਾ ਟੇਕਿਆ, ਬਹੁਤ ਸਾਰੇ ਕੱਪੜੇ, ਦਮੜੇ ਤੇ ਹੋਰ ਵਸਤੂਆਂ ਭੇਟ ਕੀਤੀਆਂ। ਮੱਥਾ ਟੇਕ ਕੇ ਤੇ ਪੂਜਾ ਚੜ੍ਹਾ ਕੇ ਮੁਖੀਆਂ ਨੇ ਬੇਨਤੀ ਕੀਤੀ, ਹੇ ਦਾਤਾ, ਨਗਰ ਵਾਸੀਆਂ ਦੀ ਭੁੱਲ ਨੂੰ ਬਖਸ਼ੋ। ਅਸੀਂ ਪਾਪੀ ਮੂਰਖ ਅਸਾਂ ਨਾਥ ਦੇ ਆਖੇ ਲੱਗ ਕੇ ਆਪ ਦਾ ਨਿਰਾਦਰ ਕੀਤਾ। ਉਹ ਤਪਾ ਮਰ ਗਿਆ ਹੈ, ਉਸ ਦੇ ਮਰਨ 'ਤੇ ਔੜ ਖ਼ਤਮ ਹੋ ਗਈ। ਸ਼ਾਇਦ ਔੜ ਇਸ ਵਾਸਤੇ ਲੱਗੀ ਸੀ ਕਿ ਉਹ ਤਪਾ ਅਸਾਂ ਮੂਰਖਾਂ ਕੋਲੋਂ ਆਪ ਜੀ ਦੀ ਨਿੰਦਿਆ ਤੇ ਨਿਰਾਦਰੀ ਕਰਾਉਂਦਾ ਰਹਿੰਦਾ ਸੀ। ਗੁਰੂ ਜੀ ਮੁਸਕਰਾਏ ਤੇ ਬੋਲੇ, ਅਸਾਂ ਦਾ ਕੋਈ ਵੈਰ ਨਹੀਂ ਕਿਸੇ ਨਾਲ, ਸਾਨੂੰ ਗੁੱਸਾ ਨਹੀਂ। ਜੇ ਗੁੱਸਾ ਤੇ ਵੈਰ ਨਹੀਂ ਤਾਂ ਭੁੱਲ ਬਖਸ਼ਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਜੋ ਤੁਸਾਂ ਤਪੇ ਨੂੰ ਮਾਰਿਆ ਇਹ ਬਹੁਤ ਮਾੜਾ ਹੋਇਆ ਹੈ। ਸਾਡੇ ਸਿੱਖ ਨੇ ਇਹ ਭੁੱਲ ਕੀਤੀ ਹੈ।
ਗੁਰੂ ਘਰ ਦੀ ਸ਼ਕਤੀ ਦਾ ਘਰ ਹੈ, ਪਰ ਸ਼ਕਤੀ ਦਿਖਾਉਣੀ ਮਨ੍ਹਾ ਹੈ। ਬਾਬਾ ਅਮਰਦਾਸ ਜੀ ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਏ। ਹਾਲਾਂਕਿ ਦੁਨੀਆਂਦਾਰੀ ਦੇ ਲਿਹਾਜ਼ ਨਾਲ ਬਾਬਾ ਅਮਰਦਾਸ ਜੀ ਗੁਰੂ ਜੀ ਦੇ ਸਿੱਖ ਤੇ ਸੇਵਕ ਸਨ। ਚਰਨਾਂ ਉੱਤੇ ਡਿੱਗ ਕੇ ਉਹਨਾਂ ਤਰਲੇ ਕੱਢੇ ਤੇ ਮਿੰਨਤਾਂ ਕੀਤੀਆਂ। ਇਹ ਕਿਹਾ, ਦਾਤਾ, ਜੋ ਕੁਝ ਕੀਤਾ ਹੈ ਗੁਰੂ ਘਰ ਤੇ ਸੰਗਤਾਂ ਦੇ ਭਲੇ ਵਾਸਤੇ ਕੀਤਾ ਹੈ। ਗੁਰੂ ਨਿੰਦਕਾਂ ਨਾਲ ਨਰਮ ਵਰਤਾਓ ਕੀਤਿਆਂ ਗੁਰੂ ਸੰਗਤ ਫੁਲਵਾੜੀ ਸੁਰਜੀਤ ਨਹੀਂ ਰਹਿ ਸਕਦੀ। ਜੇ ਮੈਂ ਭੁੱਲਾ ਭੁੱਲਾ ਹਾਂ ਤਦ ਵੀ ਤੇਰਾ ਹਾਂ, ਬਖਸ਼ੋ। ਬਾਲਕ ਭੁੱਲਾਂ ਕਰਦੇ ਹਨ, ਮਾਪੇ ਬਖਸ਼ਦੇ ਹਨ। ਬਾਬਾ ਅਮਰਦਾਸ ਜੀ ਨੇ ਇਸ ਤਰ੍ਹਾਂ ਬਚਨ ਆਖੇ ਤਾਂ ਗੁਰੂ ਅੰਗਦ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਅਮਰਦਾਸ ਜੀ ਨੂੰ ਛਾਤੀ ਨਾਲ ਲਾ ਲਿਆ। ਉਸੇ ਵੇਲੇ ਹੁਕਮ ਕੀਤਾ, ਚੱਲੋ ਖਡੂਰ ਚੱਲੀਏ। ਦੂਸਰੇ ਦਿਨ ਸਿੱਖ ਸਿੱਖਾਂ ਸਮੇਤ ਗੁਰੂ ਜੀ ਖਡੂਰ ਸਾਹਿਬ ਆ ਗਏ। ਮੁੜ ਕੇ ਆਉਣ ਦੀ ਖੁਸ਼ੀ ਵਿੱਚ ਇੱਕ ਭਾਰੀ ਜੱਗ ਕੀਤਾ, ਜਿਸ ਦਾ ਖਰਚਾ ਨਗਰ ਵਾਸੀਆਂ ਨੇ ਕੀਤਾ। ਕਾਈ ਭਾਈ ਖੇਮਾ ਦੀ ਆਸ ਪੂਰੀ ਕਰਨੀ। ਰਾਜੇ ਦੇ ਥਾਨ ਦੇ ਟਿੱਬੇ ਤੋਂ ਵਾਪਸ ਖਡੂਰ ਨੂੰ ਆਉਂਦੇ ਹੋਏ ਗੁਰੂ ਜੀ ਜਾਂ ਭੈਰੋਂ ਪਿੰਡ ਕੋਲ ਆਏ ਤਾਂ ਪਿੰਡ ਦੇ ਚੌਧਰੀ ਭਾਈ ਖੇਮੇ ਨੇ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਉਸ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮਨ ਦੀ ਇੱਛਾ ਹੈ ਕਿ ਸਾਰੇ ਸਿੱਖ ਸਮੇਤ ਅੱਜ ਮੇਰੇ ਘਰ ਪ੍ਰਸ਼ਾਦਾ ਛਕੋ। ਮੈਂ ਗੁਰੂ ਘਰ ਦੀ ਸ਼ੋਭਾ ਬਹੁਤ ਸੁਣੀ ਹੈ, ਪਰ ਸੇਵਾ ਕਰਨ ਦਾ ਸਮਾਂ ਪ੍ਰਾਪਤ ਨਹੀਂ ਹੋਇਆ। ਬੇਨਤੀ ਪ੍ਰਵਾਨ ਹੋਵੇ। ਗੁਰੂ ਜੀ ਨੇ ਭਾਈ ਖੇਮੇ ਦੀ ਬੇਨਤੀ ਪ੍ਰਵਾਨ ਕਰ ਲਈ। ਪਿੰਡ ਨਾਲ ਇੱਕ ਚੌੜਾ ਥੜ੍ਹਾ ਸੀ। ਉਸ ਥੜ੍ਹੇ ਉੱਤੇ ਬੋਹੜ ਦੀ ਛਾਂ ਸੀ। ਉਸ ਛਾਂ ਦੇ ਹੇਠਾਂ ਗੁਰੂ ਜੀ ਤੇ ਸਿੱਖ ਸੰਗਤਾਂ ਬੈਠ ਗਏ ਗਈ। ਰਬਾਬੀ ਗੁਰਬਾਣੀ ਦਾ ਕੀਰਤਨ ਕਰਨ ਲੱਗੇ। ਕੁਝ ਚਿਰ ਕੀਰਤਨ ਹੁੰਦਾ ਰਿਹਾ। ਫਿਰ ਪਿੰਡ ਵਾਸੀ ਸਾਹਮਣੇ ਗੁਰੂ ਜੀ ਨੇ ਸੱਤਿਆ ਧਰਮ ਦਾ ਉਪਦੇਸ਼ ਕੀਤਾ। ਤਕਰੀਬਨ ਸਾਰਾ ਪਿੰਡ ਗੁਰੂ ਜੀ ਦਾ ਸਿੱਖ ਹੋ ਗਿਆ। ਨਾਥਾਂ ਤੇ ਵੈਸ਼ਨੋ ਦੇਵੀ ਦੀ ਪੂਜਾ ਛੱਡ ਦਿੱਤੀ। ਇੱਧਰ ਸਿੱਖੀ ਦਾ ਪ੍ਰਚਾਰ ਹੁੰਦਾ ਰਿਹਾ, ਉੱਧਰ ਭਾਈ ਖੇਮੇ ਦੇ ਪਰਿਵਾਰ ਨੇ ਗੁਰੂ ਸੰਗਤ ਵਾਸਤੇ ਪ੍ਰਸ਼ਾਦਾ ਤਿਆਰ ਕਰ ਲਿਆ। ਭਾਈ ਖੇਮੇ ਦਾ ਘਰ ਇੱਕ ਬਹੁਤ ਲੰਮੀ ਹਵੇਲੀ ਵਾਂਗ ਸੀ। ਹਵੇਲੀ ਵਿੱਚ ਪੱਕੀਆਂ ਅਟਾਰੀਆਂ ਪਾਈਆਂ ਹੋਈਆਂ ਸਨ। ਧਨ ਦਾ ਘਾਟਾ ਨਹੀਂ ਸੀ। ਨੌਕਰ ਚਾਕਰ ਬਹੁਤ ਸਨ। ਦਸ ਦਸ ਮੱਝਾਂ ਖੁਰਲੀਆਂ ਉੱਪਰ ਬੱਝੀਆਂ ਹੋਈਆਂ ਸਨ। ਦੋ ਵਿਆਹ ਕਰਾਏ ਹੋਏ ਸੀ। ਪਿਛਲੇ ਵਿਆਹ ਦੀ ਇਸਤਰੀ ਅਜੇ ਮੁਟਿਆਰ ਮੁਟਿਆਰ ਸੀ। ਭਾਈ ਖੇਮੇ ਦੀ ਉਮਰ ਸੱਤਰ ਸਾਲ ਦੀ ਹੋ ਗਈ, ਪਰ ਉਹਦੇ ਘਰ ਬਾਲ ਨਾ ਖੇਡਿਆ, ਜਿਸ ਨੂੰ ਉਹ ਪੁੱਤਰ ਆਖ ਕੇ ਬੁਲਾਵੇ ਤੇ ਉਹਦੇ ਨਾਲ ਖੇਡ ਕੇ ਕਲੇਜੇ ਠੰਢ ਪਾਵੇ। ਪੁੱਤਰ ਜਿਹੇ ਅਮੋਲਕ ਪਦਾਰਥਾਂ ਤੋਂ ਉਹ ਖਾਲੀ ਸੀ।
ਜਿਉਂ-ਜਿਉਂ ਬੁਢੇਪਾ ਆਉਂਦਾ ਜਾਂਦਾ ਸੀ, ਤਿਉਂ-ਤਿਉਂ ਵਿਸ਼ਾਲ ਹਵੇਲੀ ਵਿੱਚੋਂ ਉਸ ਨੂੰ ਡਰ ਆਉਂਦਾ ਸੀ। ਉਹ ਰਾਤ ਦਿਨ ਤੜਫਦਾ ਸੀ ਕਿ ਉਹਦੇ ਘਰ ਪੁੱਤਰ ਹੋਵੇ। ਆਪਣੇ ਜੀਵਨ ਭਰ ਵਿੱਚ ਉਸ ਨੇ ਸੈਂਕੜੇ ਉਪਾਅ ਕੀਤੇ ਕਿ ਉਹਦੇ ਘਰ ਬਾਲਕ ਜਨਮ ਲਵੇ, ਪਰ ਕਿਤਿਓਂ ਉਸ ਦੀ ਮੁਰਾਦ ਪੂਰੀ ਨਾ ਹੋਈ। ਇਸ ਝੋਰੇ ਨੇ ਉਸ ਦੇ ਸਰੀਰ ਨੂੰ ਕੁਝ ਰੋਗੀ ਤੇ ਕਮਜ਼ੋਰ ਕਰ ਦਿੱਤਾ। ਖੁੱਲ੍ਹੇ ਲੀੜੇ ਵਿਛਾ ਕੇ ਹਵੇਲੀ ਵਿੱਚ ਪੰਗਤਾਂ ਬਿਠਾਈਆਂ ਗਈਆਂ। ਬੜੇ ਪ੍ਰੇਮ ਤੇ ਉਤਸ਼ਾਹ ਨਾਲ ਪ੍ਰਸ਼ਾਦਾ ਵਰਤਾਇਆ ਗਿਆ। ਸਭ ਨੇ ਸੁਆਦੀ ਪ੍ਰਸ਼ਾਦ ਛਕਿਆ। ਜਦੋਂ ਪ੍ਰਸੰਨ ਹੋ ਕੇ ਸੰਗਤਾਂ ਪ੍ਰਸ਼ਾਦ ਛਕ ਚੁੱਕੀ ਸੀ ਤਾਂ ਹੱਥ ਸੁੱਚੇ ਕਰਾਏ ਗਏ। ਹੱਥ ਸੁੱਚੇ ਹੋਣ ਪਿੱਛੋਂ ਗੁਰੂ ਜੀ ਨੇ ਬਾਬੇ ਅਮਰਦਾਸ ਜੀ ਨੂੰ ਕਿਹਾ ਕਿ ਉਹ ਅਰਦਾਸ ਕਰਨ। ਬਾਬਾ ਜੀ ਨੂੰ ਪਤਾ ਲੱਗ ਚੁੱਕਾ ਸੀ ਕਿ ਭਾਈ ਖੇਮੇ ਨੂੰ ਪੁੱਤਰ ਦੀ ਭੁੱਖ ਹੈ। ਉਹਨਾਂ ਨੇ ਅਮਰਦਾ ਅਰਦਾਸ ਕੀਤੀਆਂ। ਅਰਦਾਸ ਦੇ ਅੰਤ ਵਿੱਚ ਪਾਰਬ੍ਰਹਮ ਪਰਮੇਸ਼ਰ ਅੱਗੇ ਬੇਨਤੀ ਕੀਤੀ ਕਿ ਭਾਈ ਖੇਮੇ ਦੇ ਘਰ ਪੁੱਤਰ ਹੋਵੇ। ਗੁਰੂ ਜੀ ਤੇ ਗੁਰੂ ਜੀ ਦੀ ਸੰਗਤ ਦੀ ਅਰਦਾਸ ਕਦੀ ਬਿਰਥੀ ਬਿਰਥਾ ਨਹੀਂ ਜਾਂਦੀ। ਪੂਰੇ ਸਾਲ ਪਿੱਛੋਂ ਭਾਈ ਖੇਮੇ ਘਰ ਪੁੱਤਰ ਹੋਇਆ, ਜੋ ਗੁਰੂ ਘਰ ਦੀ ਸੇਵਾ ਕਰਦਾ ਰਿਹਾ ਤੇ ਲੰਮੀ ਉਮਰ ਵਾਲਾ ਧਰਮਾਤਮਾ ਪੁਰਸ਼ ਹੋਇਆ। ਭਾਈ ਖੇਮੇ ਨੇ ਜਿੰਨਾ ਬਾਕੀ ਜੀਵਨ ਕੱਟਿਆ, ਉਹ ਸਾਰਾ ਗੁਰੂ ਘਰ ਦੀ ਸੇਵਾ ਕਰਦਿਆਂ ਹੋਇਆਂ ਹੀ ਕੱਟਿਆ ਸੀ। ਦੇਵਗਿਰ ਗੁਸਾਈਂ। ਇੱਕ ਜੋਗੀ ਦੇਵਗਿਰ ਗੁਸਾਈਂ ਆਪਣੇ ਚੇਲੇ ਸਮੇਤ ਖੰਡੂਰ ਸਾਹਿਬ ਆਇਆ। ਗੁਰੂ ਜੀ ਤੇ ਗੁਰੂ ਜੀ ਦੇ ਲੰਗਰ ਦੀ ਉਸ ਬਹੁਤ ਉਪਮਾ ਸੁਣੀ। ਗੁਰੂ ਜੀ ਦੇ ਹੁਕਮ ਅਨੁਸਾਰ ਪਹਿਲਾਂ ਉਸਨੇ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ। ਖੀਰ, ਕੜਾਹ ਤੇ ਚੋਪੜੇ ਹੋਏ ਪ੍ਰਸ਼ਾਦਿਆਂ ਵਾਲਾ ਭੋਜਨ ਉਹ ਖਾ ਕੇ ਬਹੁਤ ਪ੍ਰਸੰਨ ਹੋਇਆ। ਉਸ ਨੂੰ ਇੰਝ ਪ੍ਰਤੀਤ ਹੋਇਆ ਕਿ ਜਿਵੇਂ ਉਹਨਾਂ ਦੇ ਹਿਰਦੇ ਨੂੰ ਸ਼ਾਂਤੀ ਮਿਲੀ ਹੈ। ਮਨ ਇਕਾਗਰ ਹੋ ਗਿਆ ਤੇ ਮਨ ਦੀ ਭਟਕਣਾ ਮਿਟ ਗਈ। ਪ੍ਰਸ਼ਾਦਾ ਛਕਣ ਦੇ ਪਿੱਛੋਂ ਗੁਸਾਈਂ ਗੁਰੂ ਜੀ ਦੇ ਹਜ਼ੂਰ ਆਇਆ। ਗੁਰੂ ਜੀ ਨਾਲ ਗਿਆਨ ਚਰਚਾ ਹੋਈ। ਗੁਰੂ ਜੀ ਦੇ ਕੋਲੋਂ ਮੁੱਲ ਅਮੁੱਲ ਬਚਨ ਸੁਣ ਕੇ ਨੂਰੀ ਤੇ ਪ੍ਰਭਾਵਸ਼ਾਲੀ ਚਿਹਰੇ ਦੇ ਦਰਸ਼ਨ ਕਰਕੇ ਉਹ ਬਹੁਤ ਨਿਹਾਲ ਹੋਇਆ ਤੇ ਉਸ ਨੇ ਖੁਸ਼ੀ ਹੋ ਕੇ ਬੇਨਤੀ ਕੀਤੀ, ਹੇ ਗੁਰਦੇਵ, ਆਪ ਦਾ ਲੰਗਰ ਚੱਲਦਾ ਹੈ, ਸੈਂਕੜੇ ਰੁਪਇਆਂ ਦਾ ਖਰਚ ਹੈ। ਇਸ ਖਰਚੇ ਨੂੰ ਸਹਿਜੇ ਹੀ ਪੂਰਾ ਕਰਨ ਵਾਸਤੇ ਮੈਂ ਆਪ ਜੀ ਨੂੰ ਇੱਕ ਰਸਾਇਣਕ ਦਿੰਦਾ ਹਾਂ।
ਇਸ ਨਾਲ ਜੇ ਪਾਰਾ ਮਾਰਿਆ ਜਾਵੇ ਤਾਂ ਉਹ ਪਾਰਾ ਤਾਂਬੇ ਨੂੰ ਸੋਨਾ ਬਣਾ ਦਿੰਦਾ ਹੈ। ਇਹ ਮੇਰੇ ਕੋਲ ਤਾਂਬੇ ਤੋਂ ਬਣਿਆ ਹੋਇਆ ਸੋਨਾ ਹੈ, ਇਹ ਪ੍ਰਵਾਨ ਕਰੋ, ਇਸ ਨੂੰ ਵੇਚ ਕੇ ਰਕਮ ਲੰਗਰ ਵਿੱਚ ਖਰਚ ਲੈਣੀ। ਗੁਸਾਈਂ ਦੀ ਬੇਨਤੀ ਸੁਣ ਕੇ ਸਾਹਿਬ ਮੁਸਕਰਾਏ। ਉਹਨਾਂ ਬਚਨ ਕੀਤਾ, ਭਾਈ, ਅਸਾਂ ਦਾ ਮਾਲਕ ਅਕਾਲ ਪੁਰਖ ਹੈ, ਜੋ ਸਾਰੀਆਂ ਧਾਤਾਂ ਦਾ ਕਰਤਾ ਹੈ। ਇਸ ਲੰਗਰ ਉਸੇ ਦਾ ਹੈ, ਆਪਣੇ ਲੰਗਰ ਨੂੰ ਆਪ ਚਲਾਉਂਦਾ ਹੈ। ਅਸਾਂ ਨੂੰ ਹੇਰਾ ਫੇਰੀਆਂ ਕਰਨ ਦੀ ਲੋੜ ਨਹੀਂ। ਜੇ ਮਨ ਨੂੰ ਮਾਰ ਲਈਏ ਤਾਂ ਸਾਰੀਆਂ ਧਾਤਾਂ ਮਰ ਜਾਂਦੀਆਂ ਹਨ। ਮਾਰੇ ਮਾਰੇ ਧਾਤੂ ਮੀਂਹ ਮਰ ਜਾਏ। ਗੁਰੂ ਨਾਨਕ ਜੀ ਦੀ ਮਿਹਰ ਹੈ, ਹਰ ਵਸਤੂ ਬਿਨਾਂ ਦਾਮ ਖਰਚੇ ਤੇ ਚਲੀ ਚਲੀ ਆਉਂਦੀ ਹੈ। ਕਰਤਾਰ ਦੇ ਭਰੋਸੇ ਦੀ ਰਸਾਇਣਕ ਅਸਾਂ ਦੀ ਸਹਾਇਤਾ ਕਰਦੀ ਹੈ। ਸੋਨੇ ਨੂੰ ਤੁਸੀਂ ਕੋਲ ਰੱਖੋ, ਤੁਸਾਂ ਦੀਆਂ ਲੋੜਾਂ ਪੂਰੀਆਂ ਕਰੇਗਾ। ਇਹ ਬਚਨ ਸੁਣ ਕੇ ਗੁਸਾਈਂ ਜੀ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਚੇਲਿਆਂ ਸਮੇਤ ਸਿੱਖ ਹੋਇਆ ਸਤ ਕਰਤਾਰ ਦਾ ਸਿਮਰਨ ਕਰਦਾ ਹੋਇਆ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਨ ਲੱਗਾ। ਭਾਈ ਗੁੱਜਰ ਜੀ। ਫਤਿਹਾਬਾਦ ਦਾ ਰਹਿਣ ਵਾਲਾ ਇੱਕ ਨੇਕ ਭਾਈ ਗੁੱਜਰ ਸੀ। ਉਹ ਕਦੀ ਕਦਾਈ ਗੁਰੂ ਜੀ ਦੇ ਹਜ਼ੂਰ ਆਉਂਦਾ ਅਤੇ ਸਤਸੰਗ ਵਿੱਚ ਬੈਠਦਾ। ਇੱਕ ਦਿਨ ਉਸਦੇ ਮਨ ਵਿੱਚ ਫੁਰਨਾ ਫੁਰਿਆ ਕਿ ਉਹ ਗ੍ਰਹਿਸਤੀ ਅਤੇ ਮਿਹਨਤੀ ਬੰਦਾ ਹੈ। ਰਾਤ ਦਿਨ ਇਕਾਂਤ ਵਿੱਚ ਬੈਠ ਕੇ ਕਰਤਾਰ ਦੇ ਨਾਮ ਸਿਮਰਨ ਵਾਸਤੇ ਉਸ ਨੂੰ ਸਮਾਂ ਪ੍ਰਾਪਤ ਨਹੀਂ ਹੁੰਦਾ। ਨਾਮ ਸਿਮਰਨ ਬਿਨਾਂ ਮੁਕਤੀ ਨਹੀਂ ਹੋ ਸਕਦੀ। ਕਿ ਉਹ ਚੁਰਾਸੀ ਦੇ ਗੇੜ ਵਿੱਚ ਭੌਂਦਾ ਰਹੇਗਾ। ਇਸ ਫੁਰਨੇ ਦੇ ਪਿੱਛੋਂ ਉਹ ਘਬਰਾ ਗਿਆ। ਆਪਣੀ ਦੁਕਾਨ ਤੋਂ ਉੱਠ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜਾ। ਹੱਥ ਜੋੜ ਕੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਮੈਂ ਧੰਦਿਆਂ ਵਿੱਚ ਰੁੱਝਾ ਜੀਵ ਹਾਂ। ਸਵੇਰ ਤੋਂ ਸ਼ਾਮ ਅਤੇ ਸ਼ਾਮ ਤੋਂ ਸਵੇਰ ਤੱਕ ਮੈਨੂੰ ਸਮਾਂ ਹੱਥ ਨਹੀਂ ਲੱਗਦਾ ਜੋ ਮੈਂ ਸਤਸੰਗ ਵਿੱਚ ਬੈਠ ਸਕਾਂ ਜਾਂ ਕਿਤੇ ਜਾ ਕੇ ਸੇਵਾ ਕਰ ਸਕਾਂ। ਮੇਰਾ ਉਧਾਰ ਕਿਵੇਂ ਹੋਵੇਗਾ? ਹੇ ਪੁਰਸ਼ਾ, ਗੁਰੂ ਜੀ ਨੇ ਬਚਨ ਕੀਤਾ, ਕਿਰਤ ਕਰਨੀ ਮਾੜੀ ਨਹੀਂ। ਜੋ ਤੂੰ ਕਿਰਤ ਕਰ ਰਿਹਾ ਹੈ, ਇਹ ਵੀ ਲੋਕ ਸੇਵਾ ਹੈ। ਕਿਰਤ ਕਰਦਾ ਹੋਇਆ ਇੱਕ ਤਾਂ ਹਿਰਦੇ ਵਿੱਚ ਕਰਤਾਰ ਨੂੰ ਚੇਤੇ ਰੱਖਿਆ ਕਰ, ਉਹਦੇ ਨਾਮ ਦਾ ਸਿਮਰਨ ਕਰਿਆ ਕੀਤਾ ਕਰ। ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਚੇਤੇ ਕਰ ਲੈ, ਉਸ ਦਾ ਸਵੇਰੇ ਪਾਠ ਕਰ ਲਿਆ ਕਰਨਾ। ਦੂਸਰੀ ਜ਼ਰੂਰੀ ਗੱਲ ਇਹ ਕਰਨੀ ਕਿ ਹੰਕਾਰ ਨੂੰ ਹਿਰਦੇ ਵਿੱਚੋਂ ਕੱਢ ਦੇਣਾ। ਹੰਕਾਰ ਸਾਰੇ ਪਾਪਾਂ ਦਾ ਮੂਲ ਹੈ। ਕਿਰਤ ਕਰਨ ਵੇਲੇ ਖਿਆਲ ਰੱਖਣਾ ਕਿ ਕਿਸੇ ਗਰੀਬ ਨੂੰ ਨਾਰਾਜ਼ ਨਾ ਕਰਨਾ, ਗਰੀਬ ਦਾ ਕੰਮ ਪਹਿਲਾਂ ਕਰ ਪਹਿਲਾਂ ਕਰ ਕਰ ਦੇਣਾ। ਸਾਰਿਆਂ ਨਾਲ ਪ੍ਰੇਮ ਭਗਤੀ ਨਾਲ ਮੇਲ ਮਿਲਾਪ ਰੱਖਣਾ। ਜੋ ਹਿਰਦੇ ਵਿੱਚ ਹਉਮੈ ਹੰਕਾਰ ਆਵੇ ਤਾਂ ਕੋਈ ਕਾਰਜ ਨਹੀਂ ਸੌਰਦਾ। ਹਉਮੈ ਦੀਗਰ ਰੋਗ ਹੈ, ਦਾਰੂ ਪੀ ਇਸ ਮਾਹੀ। ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਹੀ। ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਹੀ। ਹੇ ਪੁਰਸ਼ਾ, ਹੰਕਾਰ ਇੱਕ ਵੱਡਾ ਰੋਗ ਹੈ, ਪਰ ਇਸ ਰੋਗ ਦਾ ਦਾਰੂ ਇਲਾਜ ਵੀ ਇਸੇ ਵਿੱਚ ਹੈ। ਜੇ ਹੰਕਾਰ ਛੱਡ ਦਿੱਤਾ ਜਾਵੇ, ਗੁਰੂ ਜੀ ਦੇ ਬਚਨਾਂ 'ਤੇ ਚੱਲ ਕੇ ਪਰਮਾਤਮਾ ਦਾ ਸਿਮਰਨ ਕੀਤਾ ਜਾਵੇ ਤਾਂ ਹੰਕਾਰੀ ਹੰਕਾਰ ਦੂਰ ਹੋ ਜਾਂਦਾ ਹੈ, ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਸਿਮਰਨ ਹੀ ਇਸ ਰੋਗ ਨੂੰ ਦੂਰ ਕਰਦਾ ਹੈ। ਇਸ ਉਪਦੇਸ਼ ਦੇ ਪਿੱਛੋਂ ਗੁਰੂ ਜੀ ਨੇ ਮਿਹਰ ਕਰਕੇ ਗੁੱਜਰ ਨੂੰ ਸੀਤ ਪ੍ਰਸਾਦ ਬਖਸ਼ਿਆ। ਸੀਤ ਪ੍ਰਸਾਦ ਨੂੰ ਛਕ ਕੇ ਗੁੱਜਰ ਨਿਹਾਲ ਹੋ ਗਿਆ। ਆਪਣੇ ਘਰ ਜਾ ਕੇ ਧਰਮ ਕਿਰਤ ਕਰਨ ਲੱਗਾ। ਪਹਿਲਾਂ ਗਰੀਬਾਂ ਦਾ ਕੰਮ ਕਰਦਾ, ਚੱਤੇ ਪੈਰ ਹਰ ਸਿਮਰਨ ਕਰਦਾ ਰਹਿੰਦਾ। ਅੰਤ ਸਮੇਂ ਬ੍ਰਹਮ ਲੋਕ ਨੂੰ ਗਿਆ ਤੇ ਚੁਰਾਸੀ ਤੋਂ ਮੁਕਤ ਹੋ ਗਿਆ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਲੈਣੀ, ਆਪਦੇ ਚਰਨਾਂ ਨਾਲ ਲਾਈ ਰੱਖਣਾ, ਆਪਦੇ ਨਾਮ ਦੀ ਦਾਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।